ਲਓ ਬਾਈ ਜੀ, ਵੀਡੀਓ ਪਾਉਣ ਲੱਗਿਆ ਮੈਂ ਚੋਰਾਂ ਦੀ। ਚੋਰਾਂ ਨੂੰ ਨੱਥ ਪਾਉਣਾ ਪਊਗਾ ਰਲ ਮਿਲ ਕੇ ਸਾਰੇ ਪਿੰਡਾਂ ਸ਼ਹਿਰਾਂ ਨੂੰ। ਇਹਨਾਂ ਨੇ ਸਿਸਟਮ ਆਪਦਾ ਚਲਾ ਰੱਖਿਆ ਚੋਰੀ ਦਾ। ਚੋਰੀ ਬੰਦਾ ਕੌਣ ਕਰਦਾ? ਭੇਤੀ ਬੰਦਾ ਕਰਦਾ। ਪਹਿਲੀ ਗੱਲ ਤਾਂ ਬੰਦੇ ਨੂੰ ਕਿਸੇ ਨੂੰ ਖੇਤ 'ਚ ਨਾ ਵੜਨ ਦਿਓ ਆਪਦੇ ਤੇ ਘਰਾਂ 'ਚ ਨਾ ਵੜਨ ਦਿਓ। ਪਹਿਲਾਂ ਭੇਤ ਪਾਉਂਦੇ ਆ, ਫਿਰ ਚੋਰੀ ਕਰਦੇ ਆ। ਇਹ ਹੁਣ ਚੋਰੀ ਦਿਖਾਉਣ ਲੱਗਿਆ ਤੁਹਾਨੂੰ। ਸੋਲਰ ਮੋਟਰ ਲਾਈ ਸੀ ਅਮਰਤ ਨੰਬਰਦਾਰ ਨੇ ਪਿੰਡ ਜੱਜਲ, ਤੇ ਆ ਪੈਨਲ ਲੱਗੇ ਸੀਗੇ ਤੀਹ ਪੈਨਲ ਆ। ਜਿਹੜੇ ਪੈਨਲ ਲੱਗੇ ਆ ਇਹਨਾਂ ਨੇ ਮੰਨ ਲਓ ਜੜ ਵੀ ਨਹੀਂ ਛੱਡੀ। ਤਾਰ ਤਾਂ ਵੱਖਰੀ ਹੁੰਦੀ ਹੈ ਚੋਰੀ ਦੀ, ਜਿਹੜੀ ਚੋਰੀ ਕਰੀ ਹੈ ਨਾ ਉਹਦੀ ਜੜ ਨਹੀਂ ਛੱਡੀ ਵੀ ਮਾੜਾ ਜਿਹਾ ਬੰਦਾ ਜੋੜ ਤਾਂ ਲਾ ਸਕੇ। ਆਹ ਦੇਖੋ, ਆ ਇੱਕ ਇੱਕ ਪੈਨਲ ਦੇ ਹੈ, ਇਹ ਪੈਨਲ ਦੇ ਆ ਜੜ ਚੋਂ ਤੋੜੀ ਹੋਈ ਹੈ, ਇੱਕ ਉਂਗਲ ਪੈਂਦੀ ਹੈ ਇਹਦੇ ਵਿੱਚ, ਨਾ ਤਾਂ ਜੋੜ ਲੱਗੇ। ਆਹ ਸੀ ਇੱਧਰ ਦੀ ਦੂਸਰੀ, ਇਹਦੇ ਵੀ ਇੱਕ ਉਂਗਲ ਪੈਂਦੀ ਹੈ। ਹੁਣ ਇਹਦਾ ਜੋੜ ਤਾਂ ਨਹੀਂ ਲੱਗਦਾ। ਤੇ ਜਿਹੜੇ ਇਹਦੇ ਪੈਨਲ ਸਾਰੇ ਲੱਗੇ ਸੀਗੇ ਤੀਹ ਪੈਨਲ, ਇਹ ਸਾਰੇ ਬਰਬਾਦ ਹੋ ਗਏ ਹੁਣ ਤੇ ਪੈਸੇ ਪੈ ਗਏ ਸਿਰ। ਤੇ ਇੱਧਰ ਆਪਣਾ ਰੋਡ ਹੈ, ਮੇਨ ਰੋਡ ਹੈ।
ਦੁਬਾਰਾ ਨਾ ਨਵੇਂ ਲਾਉਣੇ ਪੈਣਗੇ।
ਮੇਨ ਰੋਡ ਤੇ ਮੰਨ ਲਾ ਵੀ ਸਵਾ ਦੋ ਕਿੱਲੇ ਦੂਰੀ ਤੇ ਹੈ ਮੇਨ ਰੋਡ ਤੋਂ, ਤਲਵੰਡੀ ਤੋਂ ਰਾਮਾ ਰੋਡ, ਤੇ ਚੱਠਾ ਪੈਲਸ ਨਾਲ ਹੈ। ਤੇ ਬਾਕੀ ਆਪਾਂ ਨੰਬਰਦਾਰ ਤੋਂ ਪੁੱਛਦੇ ਹਾਂ। ਤੇ ਨੰਬਰਦਾਰ ਸਾਹਿਬ, ਮੰਨ ਲਓ ਕੀ ਕੀ ਚੋਰੀ ਹੋਇਆ?
ਬੈਂਟਰਾ ਵੀ ਲੈ ਗਏ ਜੀ, ਆਹ ਤਾਰਾਂ ਥੋੜੀਆਂ ਥੋੜਾ।
ਨਹੀਂ, ਬੈਂਟਰਾ ਇੱਧਰ ਕਮਰੇ ਦੇ ਵਿੱਚ ਬੈਂਟਰਾ ਸੀ।
ਬੈਂਟਰਾ ਦਸ ਹਜ਼ਾਰ ਰੁਪਏ ਦਾ ਨਵਾਂ ਬੈਂਟਰਾ ਰੱਖਿਆ ਹੋਇਆ ਸੀ।
ਇਹ ਚੋਰ ਕਿੱਥੋਂ ਦੀ ਆਏ ਸੀ?
ਆਹ ਡੱਗੀ ਦੇ ਅੱਗੇ ਪਾਸੇ ਦੀ ਝੋਨਾ ਜੀ, ਪੈੜ ਲਈ ਤਾਂ ਦੀਂਦੀ ਨਹੀਂ ਕਿਸੇ ਦੀ, ਆਹ ਝੋਨਾ ਲੱਗਿਆ ਹੋਇਆ।
ਇੱਥੋਂ ਦੇ ਆਏ ਸੀ।
ਹਾਂ,
ਆਹ ਜੰਗਲੇ ਵੀ ਦੀ ਆਏ ਸੀ ਚੋਰ। ਤੇ ਆਹ ਇੱਟਾਂ ਲਾਂਗਾ ਸੀ, ਗਾਰੇ 'ਚ ਚਿਨਾਈ ਕਰੀ ਸੀ ਇੱਟਾਂ ਦੀ, ਇੱਟਾਂ ਪੱਟ ਕੇ ਇੱਥੇ ਸਿੱਟੀਆਂ, ਇਹਦੇ ਵਿੱਚ ਦੀ ਲੰਘੇ ਆ।
ਆਹ ਇੱਟਾਂ ਸਾਰੀਆਂ ਕੁਛ ਉੱਧਰ ਸਿੱਟ
ਇੱਕ ਇਨਵੇਟਰ ਲੈ ਗਏ ਤੇ ਹੋਰ ਲਾਈਟ ਵੀ ਲੈ ਗਏ।
ਆਹ ਲਾਈਟ ਲਾਈ ਸੀ ਉਰੇ, ਲਾਈਟ ਛੱਡ ਗਏ।
ਅੱਛਾ, ਕੱਲੀ ਲਾਈਟ ਬਚੀ ਆ। ਆਹ ਇੱਕ ਤਾਂ ਇਨਵੇਟਰ ਲੈ ਗਏ ਅੰਦਰੋਂ ਕਮਰੇ 'ਚੋਂ,
ਹਾਂ, ਹਾਂ, ਆਹ ਅੰਦਰੋਂ ਚਾਰਜ ਵਾਲਾ ਛੱਡ ਗਏ। ਆਹ ਦੇਖੋ, ਇਹਦੀ ਇਹਦੀ ਤਾਰ ਵੀ ਇੱਕ ਗਿੱਠ ਹੀ ਛੱਡ ਦਿੰਦੇ, ਜੋੜ ਹੀ ਲੱਗ ਜਾਂਦਾ।
ਇੱਕ ਇਨਵੇਟਰ ਲੈ ਗਏ। ਤੇ ਆਹ ਜਿਹੜੀ ਮੋਟਰ ਵਾਲੀ ਤਾਰ ਹੈ, ਆਹ ਦੇਖੋ, ਇਹਦੀ ਵੀ ਐਂ ਛੱਡ ਕੇ ਨਹੀਂ ਗਏ, ਮੰਨ ਲਾ ਡੂਢ ਉਂਗਲ ਛੱਡ ਗਏ ਜਗ੍ਹਾ ਸਾਰੀ।
ਆਹ ਦੇਖੋ, ਆਹ ਬੈਂਟਰਾ ਚਾਰਜ ਕਰਨ ਵਾਲਾ ਛੱਡਤਾ, ਬੈਂਟਰਾ ਲਾ ਕੇ ਲੈ ਗਏ।
ਅੱਛਾ, ਬੈਟਰੀ ਚਾਰਜ ਕਰਨ ਵਾਲਾ ਸੀ ਇਹ,
ਇਹ ਬੈਂਟਰਾ ਚਾਰਜਰ ਵਾਲਾ।
ਆਹ ਚਾਰਜ ਕਰਨ ਵਾਲਾ ਛੱਡ ਗਏ। ਇਹ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਕਾਹਲ 'ਚ ਲੈ ਕੇ ਗਏ। ਇੱਥੋਂ ਕੱਟਦੇ ਸੀ ਪਹਿਲਾਂ, ਕੱਟਿਆ ਨਹੀਂ ਗਿਆ, ਫਿਰ ਇੱਥੋਂ ਕੱਟਦੇ, ਇੱਥੋਂ ਨਹੀਂ ਕੱਟਿਆ ਗਿਆ, ਇੱਥੋਂ ਕੱਟ ਲਏ।
ਆਹ ਦੇਖੋ, ਚਾਰਜਰ ਵੀ ਲਾਏ ਸੀ, ਸਾਰਾ ਕੁਝ ਸੁੱਚਾਂ ਲਾਈਆਂ ਸੀ, ਇਹਦੇ ਵਿੱਚ ਲਾਈਟਾਂ ਲੱਗੀਆਂ ਸੀ, ਉਹ ਵੀ ਦੋ ਲਾ ਕੇ ਲੈ ਗਏ ਉਹ। ਆਹ ਦੇ ਆਹ ਆਹ ਲਾਈਟਾਂ ਨਿੱਕੀਆਂ ਤਾਂ ਰਹਿ ਗਈਆਂ, ਵੱਡੀਆਂ ਲਾਈਟਾਂ ਜਿਵੇਂ ਬਾਹਰ ਲੱਗੀ ਆ ਉਵੇਂ ਦੋ ਲਾਈਟਾਂ ਵਿੱਚ ਸੀ।
ਲਾਈਟਾਂ ਵੀ ਨਹੀਂ ਛੱਡੀਆਂ, ਜਿਵੇਂ ਆਪਾਂ ਹੋਲਡਰ ਹੁੰਦੇ ਆ, ਹੋਲਡਰ ਵੀ ਨਹੀਂ ਛੱਡੇ ਉਹਨਾਂ ਨੇ, ਉਹ ਵੀ ਲੈ ਗਏ ਨਾਲ।
ਢੋਲੀ ਵੀ ਲੈ ਗਏ ਇੱਕ ਸਪਰੇਅ ਪੰਪ।
ਤੇ ਇੱਕ ਸਪਰੇਅ ਵਾਲੀ ਢੋਲੀ ਸੀ, ਸਪਰੇਅ ਪੰਪ ਚਾਰਜ ਵਾਲੀ ਢੋਲੀ, ਉਹ ਵੀ ਲੈ ਗਏ ਨੇ।
ਤੇ ਬਾਕੀ ਉਹਨਾਂ ਦਾ ਹੁਣ ਤੁਹਾਨੂੰ ਕੁਝ ਪਤਾ ਲੱਗਿਆ, ਊਂ ਭੇਤ ਆਇਆ ਕੋਈ
ਹਾਂ, ਕੈਮਰੇ 'ਚ ਕਢਾਇਆ ਸੀਗਾ ਜੀ।
ਕੈਮਰੇ 'ਚ? ਕਿਹੜੇ 'ਚ?
ਆਹ ਚੱਠਾ ਪੈਲਸ ਦੇ ਨਾਲ ਉਹ ਆ ਪੰਪ ਹੈ ਜੀ,
ਇੱਧਰ ਆਹ ਨਾਲ ਹੀ ਚੱਠਾ ਪੈਲਸ ਹੈ ਤੇ ਇਹਦੇ ਨਾਲ ਆ ਪੰਪ ਹੈ, ਇਹ ਆਪਣਾ ਹੈਗਾ ਜੰਕ ਰਾਜ ਪੰਪ, ਇਹਦੇ ਨਾਲ ਹੀ ਬਿਲਕੁਲ।
ਤੇ ਚੱਠਾ ਪੈਲਸ ਦੇ ਵੀ ਇਹਨਾਂ ਦੇ ਕੈਮਰੇ ਹੈਗੇ ਆ, ਇਹ ਦੋਨਾਂ ਦੇ ਕੈਮਰੇ ਲੱਗੇ ਆ ਉਰੇ।
ਤੇ ਕੈਮਰੇ ਲੱਗੇ ਆ ਦੋਨਾਂ ਦੇ, ਦੋਨਾਂ ਦੇ ਵੀ ਕੈਮਰਿਆਂ ਦੇ ਵਿੱਚੋਂ ਕਢਵਾਇਆ ਮੰਨ ਲਓ ਤੁਸੀਂ, ਕੀ ਪਤਾ ਲੱਗਿਆ ਕੁਛ?
ਹਾਂ ਹਾਂਜੀ ਹਾਂਜੀ ਹਾਂ, ਬੰਦਿਆਂ ਦੀ ਫੋਟੋ ਨਹੀਂ ਸਾਫ਼ ਆ ਰਹੀ।
ਭੱਦੇ ਦਿਖਦੇ ਆ
ਹਾਂਜੀ ਹਾਂਜੀ।
ਤੇ ਬੰਦਿਆਂ ਦੀ ਫੋਟੋ ਤਾਂ ਆ ਨਹੀਂ ਰਹੀ ਤੇ ਦਿਖ ਜ਼ਰੂਰ ਰਹੇ ਆ, ਪਤਾ ਉਹਨਾਂ ਦਾ ਲੱਗ ਜੂਗਾ। ਬਾਕੀ ਹੁਣ ਇਹਨਾਂ ਨੇ
ਚਲ ਐ ਸੀ, ਇਹ ਵੱਢ ਲਗਾ ਨੁਕਸਾਨ ਹੋ ਗਿਆ, ਇਹਨੂੰ ਗਿੱਠ ਹੀ ਛੱਡ ਦਿੰਦੇ, ਜੋੜ ਲੱਗ ਜਾਂਦਾ।
ਹਾਂ, ਤੇ ਉਹਨਾਂ ਨੂੰ ਵੀ ਛੱਡ ਦਿੰਦੇ ਫੇਰ ਵੀ
ਉਹਨਾਂ ਨੂੰ ਵੀ ਗਿੱਠ ਗਿੱਠ ਛੱਡ ਦਿੰਦੇ, ਇਹਨਾਂ ਆਪਣਾ ਤਾਂ ਪੂਰਾ ਨੁਕਸਾਨ। ਮੰਨ ਲਾ ਪਲੇਟ ਮੈਨੂੰ ਤਾਂ ਨਵੀਂ ਪਾਉਣੀ ਪਊ, ਸੱਤ ਹਜ਼ਾਰ ਰੁਪਏ ਦੀ ਪਲੇਟ ਆਈ ਇੱਕ।
ਪਊਗੀ। ਸੱਤ ਦੀ ਇੱਕ ਹੈ
ਹਾਂਜੀ
ਤੇ ਦਸ ਸੱਤ ਸੱਤਰ, ਤੇ ਫਿਰ ਤਾਂ ਇਹ ਸੱਤਰ ਤੀਆ ਦੇਖ ਲਓ ਕਿੰਨੇ ਹੋ ਗਏ, ਇੱਕ ਸੌ ਚਾਲੀ।
ਹਾਂਜੀ, ਮੈਂ ਸਾਢੇ ਤਿੰਨ ਪੌਣੇ ਚਾਰ ਲੱਖ ਰੁਪਏ ਦੀ ਮੋਟਰ ਲਵਾਈ ਸੀ ਇਹ ਤਿੰਨ ਸਾਲ ਪਹਿਲਾਂ।
ਬਸ ਫਿਰ ਦੋ ਲੱਖ ਤੋਂ ਉੱਪਰ ਤਾਂ ਇਹੀ ਪੈਨਲ ਹੀ ਹੋ ਗਏ।
ਮੇਰੇ ਕਦੇ ਵੀ ਇੱਥੇ ਇਹੋ ਜਿਹਾ ਕੰਮ ਨਹੀਂ ਹੋਇਆ ਤਿੰਨ ਸਾਲਾਂ ਦੇ ਵਿੱਚ। ਜਦੋਂ ਇਹ ਕੰਮ ਹੋਇਆ, ਹੁਣ ਮੈਂ ਖੇਤ ਨਹੀਂ ਆਇਆ ਗਿਆ ਮੈਥੋਂ। ਇਹ ਗੱਠਾ ਚੱਕਣ ਵਾਲੇ ਵੀ ਆਉਂਦੇ ਆ, ਮੰਨ ਲਓ ਝੋਨੇ ਵਾਲੇ ਆ, ਆ ਫੇਰਦੇ ਆ ਕਿ ਕੁਛ, ਉਹ ਵੀ ਆਉਂਦੇ ਆ ਜੀ ਖੇਤਾਂ 'ਚ। ਹੁਣ ਆਂਢ ਗੁਆਂਢ 'ਚ ਵੀ ਆ ਨਾਲ ਤੁਰੇ ਫਿਰਦੇ ਆ ਬੰਦੇ, ਆ ਜਾਂਦੇ ਆ।
ਹੂੰ
ਆਪਣੇ ਮੋਟਰ ਤੇ ਕਿਹੜਾ ਰੋਜ਼ ਹੀ ਆਉਣਾ, ਪਾਣੀ ਡੱਗੀ ਭਰੀ ਹੁੰਦੀ ਹੈ ਜੀ।
ਵੀ ਕੰਮ ਸਾਰਾ ਭੇਤੀ ਬੰਦੇ ਦੀ ਆ।
ਹਾਂ, ਵੀ ਪਾਣੀ ਪੀਣ ਦਾ ਆ ਜਾਂਦੇ ਆ ਬਹਾਨੇ ਵੀ ਪਾਣੀ ਪੀ ਕੇ ਆਉਣੇ ਆ, ਜਾਂ ਕੋਈ ਇੱਥੇ ਨੇੜੇ ਤੇੜੇ। ਊਂ ਤਾਂ ਪਾਣੀ ਹੁਣ ਲਾਉਂਦਾ ਨਹੀਂ ਫਸਲਾਂ ਨੂੰ ਕੋਈ, ਮਹੀਨਾ ਹੋ ਗਿਆ ਬੰਦ ਕਰੇ ਨੂੰ, ਉਹਦਾ ਕਰਕੇ ਆ ਜਾਂਦੇ ਆ।
ਹਾਂ, ਨਹੀਂ ਲਾਉਂਦਾ, ਨਹੀਂ ਲਾਉਂਦਾ। ਹਾਂ
ਹੁਣ ਆਮ ਮੋਟਰਾਂ ਉਹ ਕਰੰਟ ਵਾਲੀਆਂ, ਉਧਰ ਪਾਣੀ ਖਰਾਬ ਆ ਥੋੜਾ ਜਿਹਾ ਇਦੋਂ ਵੀ ਇਹ ਪਾਣੀ ਵੀ ਵਧੀਆ ਸੀ ਪੀਣ ਵਾਲਾ, ਉਹਦਾ ਕਰਕੇ ਇੱਥੇ ਨਾਲ ਆ ਜਾਂਦੇ।
ਹਾਂ, ਖਰਾਬ ਹੈ। ਤੇ ਊਂ ਪਤਾ ਲੱਗਿਆ ਕੋਈ ਪੈੜ ਪੂੜ ਉਹਨਾਂ ਦੀ?
ਨਹੀਂ, ਪੈੜ ਇਧਰੋਂ ਲੈ ਕੇ ਨਿਕਲ ਗਈ ਜੀ, ਉਹ ਗਾਂਹ ਝੋਨਾ ਆ ਗਿਆ, ਝੋਨੇ 'ਚ ਤਾਂ ਹੁਣ ਆਪਾਂ ਨੂੰ ਪਤਾ ਨਹੀਂ ਲੱਗਦਾ ਜੀ ਪੈੜ ਦਾ।
ਨਹੀਂ, ਆਹ ਪੈੜਾਂ ਦੀਆਂ ਮੰਨ ਲਾ
ਹਾਂਜੀ ਹਾਂ ਹਾਂ, ਆਹ ਪੈੜਾਂ ਆਹ ਦੇਖੋ ਕਿਵੇਂ ਬੈਂਟਰਾ ਚੱਕਿਆ ਵੀ ਉਹ ਕਰਕੇ ਲੰਘਿਆ।
ਇੱਥੋਂ ਇੱਥੋਂ ਤਿਲਕਿਆ,
ਆਹ ਬੂਟ ਕਿੱਡਾ ਹਾਂ ਪਾਇਆ ਬੰਦੇ ਦੇ।
ਆਹ ਬੂਟ ਪਾਇਆ, ਐ ਨਹੀਂ ਪਤਾ ਇਹ ਬੂਟ ਪਾਇਆ ਕਿ ਰਕਾਬੀ ਜੀ ਪਾਈ ਹੈ।
ਹਾਂ,
ਇਹ ਤੁਹਾਨੂੰ ਮੈਂ ਦਿਖਾ ਦਿੰਦਾ ਵੀਡੀਓ ਦੇ ਵਿੱਚ। ਤੇ ਮੇਰਾ ਕੱਦ ਹੈਗਾ ਛੇ ਫੁੱਟ ਤੇ ਦੋ ਇੰਚ ਤੇ ਗਿੱਠ ਇੱਕ ਗਿੱਠ ਤੇ ਤਿੰਨ ਉਂਗਲਾਂ ਪੈਂਦਾ ਹੈ।
ਇਹ ਬਾਰਾਂ ਨੰਬਰ ਦਾ ਬੂਟ ਹੈ, ਘੱਟੋ ਘੱਟ ਦਸ ਤੋਂ ਤਾਂ ਵੱਧ ਹੈ।
ਤੇ ਚੋਰ ਦਾ ਵੀ ਪਤਾ ਲੱਗ ਜੂ, ਰਪਟ ਵੀ ਲਿਖਾਈ ਹੋਈ ਹੈ। ਇੱਕ ਕਬਾੜੀਆਂ ਕੋਲੇ ਵੀ ਚੈੱਕ ਕੀਤਾ ਜਾਊਗਾ ਤੇ ਬਾਕੀ ਸਾਰੇ ਜੇ ਏਕਾ ਕਰੋਗੇ ਤਾਂ ਕਬਾੜੀਆਂ ਨੂੰ ਕਿਹਾ ਜਾਊਗਾ। ਜਿਹੜੇ ਨੇੜੇ ਨੇੜੇ ਹਲਕਿਆਂ ਦੇ, ਜਿਵੇਂ ਆਪਣਾ ਹੁਣ ਪਿੰਡਾਂ ਦੇ ਵਿੱਚ ਹੈ ਰਾਮਾ, ਤਲਵੰਡੀ ਸਾਬੋ, ਤੇ ਜਿਹੜੇ ਆਪਣਾ ਇਹਨਾਂ ਚੋਰ ਜਿਹੜੇ ਕਬਾੜ ਗਏ ਆ ਵੱਧ ਚੋਰਾਂ ਤੋਂ ਸਮਾਨ ਲੈਂਦੇ ਆ ਕਾਲਿਆਂ ਵਾਲੀ, ਕਿਉਂ ਪਹਿਲਾਂ ਉੱਥੇ ਚੋਰ ਫੜੇ ਗਏ ਸੀ। ਚੋਰੀ ਪੰਜਾਬ ਚੋਂ ਕਰਦੇ ਆ, ਲਿਆਂਦੇ ਹਰਿਆਣੇ 'ਚ ਹੈ।
ਉਹਨਾਂ ਤੇ ਵੀ ਨੱਥ ਪਾਈ ਜਾਵੇ।
ਇਹ ਨਾ ਬਾਈ ਜੀ, ਆਹ ਬੰਦਾ ਇੱਥੇ ਰਹਿੰਦਾ ਜੀ ਤਿੰਨ ਸਾਲ ਤੋਂ, ਇਹ ਝੋਨੇ ਦੇ ਕਰਕੇ ਮੰਡੀ 'ਚ ਬਹਿ ਗਿਆ, ਤਾਂ ਕਰਕੇ ਇਹ ਤੋਂ ਆਇਆ ਨਹੀਂ ਗਿਆ। ਮੰਨ ਲਓ ਝੋਨੇ ਦੇ ਕੋਲੇ ਬੈਠਾ ਸੀ।
ਹਾਂ,
ਇਹ ਇੱਥੇ ਹੀ ਰਹਿੰਦਾ, ਮੰਜੇ ਪਏ ਆ ਅੰਦਰ, ਇਹ ਡਾਹ ਕੇ ਮੌਜ ਨਾਲ ਇੱਥੇ ਪਿਆ ਰਹਿੰਦਾ, ਇੰਨੇ ਠੰਡ ਲੱਗਦੀ ਅੰਦਰ ਹੋ ਜਾਂਦਾ। ਇਹ
ਫਿਰ ਮੰਨ ਲਓ ਉਹਨਾਂ ਬੰਦਿਆਂ ਨੂੰ ਪਤਾ ਸੀ ਵੀ ਇੱਥੇ ਕੋਈ ਹੁੰਦਾ ਨਹੀਂ।
ਝੋਨੇ ਦੀ ਰਾਖੀ ਸੀ ਨਾ ਬੰਦਾ।
ਹਾਂ, ਇਹ ਰਾਖੀ ਸੀ, ਉਹਨਾਂ ਨੂੰ ਪਤਾ ਸੀ ਵੀ ਇੱਥੇ ਉਹ ਆਉਂਦਾ ਨਹੀਂ, ਉਹ ਰਾਖੀ ਤੇ ਹੁੰਦਾ।
ਹਾਂ ਹਾਂਜੀ ਹਾਂਜੀ ਹਾਂ, ਵੀ ਪਹਿਲਾਂ ਉਹ ਇੱਥੇ ਰਹਿੰਦਾ ਸੀ।
ਪਹਿਲਾਂ ਚੋਰੀ ਕਦੇ ਹੋਈ ਨਹੀਂ ਸੀ।
ਹਾਂਜੀ ਹਾਂਜੀ, ਪਹਿਲਾਂ ਨਹੀਂ ਕਦੇ ਹੋਈ, ਇਹ ਇੱਕ ਰਹਿੰਦਾ ਕੋਲੇ ਆ ਜੀ।
ਲਓ ਬਾਈ ਜੀ, ਹੁਣ ਤਾਂ ਇਕੱਠ ਕਰਨਾ ਪਊਗਾ ਸਾਰਿਆਂ ਨੂੰ ਤੇ ਏਕਤਾ ਦਿਖਾਉਣੀ ਪਊ ਆਪਦੀ। ਹੁਣ ਚੋਰੀ ਹੋਈ ਹੈ ਕਮਾਲੂ ਵਾਲੀ ਸੜਕ ਤੇ ਹੋਈ ਹੈ, ਉੱਥੋਂ ਤੇਲ ਕੱਢਿਆ ਗਿਆ ਤਿੰਨ ਮੋਟਰਾਂ ਤੋਂ ਇਕੱਠੇ ਹੀ ਟਰਾਂਸਫਾਰਮ ਦੇ ਵਿੱਚੋਂ। ਕਿ ਹੁਣ ਟਰਾਂਸਫਾਰਮ ਇਹਨਾਂ ਨੂੰ ਪਤਾ ਹੈ ਵੀ ਇਹ
ਮੈਂ ਤਾਂ ਮੈਂ ਤਾਂ ਇਹ ਬੇਨਤੀ ਕਰਦਾ ਜੀ ਵੀ ਜਿਹਦੀਆਂ ਜਿਹਦੀਆਂ ਮੋਟਰਾਂ ਲੱਗੀਆਂ ਭਾਈ ਆਪਦੇ ਸਟਾਰਟਰ ਵੀ ਲੈ ਜਾਓ, ਕਿਉਂ ਠੰਡ ਚ ਹੁਣ ਧੁੰਦਾਂ ਪੈਣੀਆਂ, ਕੋਈ ਪਤਾ ਨਹੀਂ ਲੱਗਦਾ ਕਿਸੇ ਦੀਆਂ।
ਹਾਂ
ਮੰਨ ਲਓ ਜਿਹਦੀ ਕੋਈ ਤਾਰ ਬਾਹਰ ਆ ਭਾਈ ਲਾ ਕੇ ਰੱਖ ਲਓ ਆਪਦੀ ਘਰੇ।
ਹਾਂ ਲਾ ਕੇ ਰੱਖ ਲਓ, ਆਪਾਂ ਚਲਾਉਣਗੇ ਨਹੀਂ ਜਦੋਂ।
ਹਾਂਜੀ, ਜਦੋਂ ਆਪਾਂ ਆਪਾਂ ਨੂੰ ਲੋੜ ਹੀ ਨਹੀਂ ਹੋਣਾ, ਮਹੀਨਾ ਤਾਂ ਲੋੜ ਨਹੀਂ ਗੀ, ਉਹ ਤੋਂ ਬਾਅਦ ਕੱਸੀ ਦਾ ਪਾਣੀ ਆ, ਕੋਈ ਇਹਦੀ ਮੋਟਰ ਊਂ ਛੱਡ ਕੇ ਲਿਆਉਣੀ ਪਿਆ ਕਰੂ ਮੈਨੂੰ ਹੁਣ, ਮੈਥੋਂ ਨਵੀਂ ਤਾਂ ਲੱਗਦੀ ਨਹੀਂ ਜੀ ਇਹ।
ਹਾਂ, ਨਹੀਂ ਲੋੜ। ਹਾਂ, ਹੂੰ ਇਹ ਸਾਡੇ ਵੀ ਪਹਿਲਾਂ ਮੇਰੇ ਚਾਚਾ ਜੀ ਦੇ ਚੋਰੀ ਕਰੀ ਇਹਨਾਂ ਨੇ, ਸੋਲਰ ਮੋਟਰ ਤੋਂ ਕਰੀ ਹੈ ਤਾਰ, ਤੇ ਤਿੰਨ ਟਰਾਂਸਫਾਰਮਰ ਤੋਂ ਤੇਲ ਕੱਢੇ ਗਏ ਨੇ, ਤੇ ਬਾਕੀ ਵੀ ਇਹ ਤਾਰਾਂ ਵੀ ਨਹੀਂ ਛੱਡਦੇ, ਤਾਰਾਂ ਵੀ ਲਿਆਂਦੇ ਆ, ਤੇ ਇਹਨਾਂ ਨੂੰ ਕੰਟਰੋਲ ਦੇ ਵਿੱਚ ਰੱਖਣਾ ਪਊਗਾ ਚੋਰਾਂ ਨੂੰ।
ਹਾਂਜੀ ਹਾਂਜੀ, ਨਹੀਂ ਤਾਂ ਜੀ ਆਪਾਂ ਤਾਰ ਵੀ ਪਵਾ ਲੈਂਦੇ, ਚੱਲ ਪੈ ਜਾਂਦੀ, ਜਦੋਂ ਇਹ ਲਾਉਣ ਦੇ ਵਾਸਤੇ ਨਹੀਂ ਛੱਡਿਆ ਕੁਛ, ਪਵਾਵਾਂਗੇ ਗਾਹ ਚ।
ਤੇ ਆਹ ਚੀਜ਼
ਇਹ ਵੀ ਖੁੱਲਿਆ ਨਹੀਂ ਜੀ ਉਹਨਾਂ ਤੋਂ, ਆ ਵੀ ਲੈ ਜਾਂਦੇ ਲਾ ਕੇ,
ਆਹ ਚੀਜ਼ ਬਚੀ ਆ ਇਕੱਲੀ,
ਥੱਲੇ ਤਾਰਾਂ ਲੈ ਕੇ ਵੱਢ ਕੇ। ਆ ਦੇਖੋ,
ਆਹ ਇਕੱਲਾ ਬਚ ਗਿਆ। ਇਹਦਾ ਬਕਸਾ ਮੇਨ ਸੀਗਾ ਜਿਹੜਾ, ਤੇ ਆਹ ਤਾਰਾਂ ਥੱਲਿਓਂ ਵੱਢੀਆਂ ਪਈਆਂ ਨੀਚੇ ਤੋਂ, ਇਹ ਸਾਰੀਆਂ ਤਾਰਾਂ ਵੱਢਤੀਆਂ ਤੇ ਆਹ ਬਚ ਗਿਆ ਇਕੱਲਾ। ਤੇ ਜਿਹੜੀ ਮੰਨ ਲਓ ਜਿਹੜੀ ਨਹੀਂ ਹੁੰਦੀ ਤਾਰ ਇਹਦੀ ਅਰਥ ਵਾਲੀ ਤਾਰ, ਉਹ ਵੀ ਨਹੀਂ ਛੱਡੀ, ਉਹ ਵੀ ਨਾਲੋਂ ਵੱਢ ਕੇ ਲੈ ਗਏ। ਉਹ ਤਿੰਨਾਂ ਦੇ ਵੱਢੀਆਂ, ਜਿਹੜੀਆਂ ਤਾਰਾਂ ਸੀਗੀਆਂ ਉਹ ਤਾਂ ਤਾਰਾਂ ਲੈ ਕੇ ਗਏ ਆ, ਅਰਥ ਵਾਲੀਆਂ ਤਾਰਾਂ ਵੀ ਤਿੰਨਾਂ ਦੇ ਲੱਗੀਆਂ ਸੀ, ਉਹ ਵੀ ਨਹੀਂ ਛੱਡੀਆਂ।
ਆਹ ਦੇਖੋ, ਆਹ ਲੱਗੀਆਂ ਇਹਨਾਂ ਦੇ ਲੱਗੀਆਂ ਸੀ। ਆਹ
ਆ ਇੱਥੇ ਅਰਥ ਸੀਗਾ ਸਿਸਟਮ,
ਇਹਦੇ ਨਾਲ ਆਹ ਦੇਖੋ, ਅਰਥ ਵਾਲੀ ਆਹ ਲੱਗੀ ਆ ਆਪਣੇ।
ਆਹ ਵੀ ਨਾਲ ਵੱਢੀ ਪਈ ਹੈ।
ਇਹ ਤਿੰਨਾਂ ਤਾਰ ਦੇਖ ਲਓ ਕਿੰਨੀ ਕੁ ਲੰਬੀ ਹੋਊਗੀ, ਵੱਧ ਤੋਂ ਵੱਧ ਇਹ ਵੀਹ ਫੁੱਟ ਹੋਊਗੀ। ਇਹਦੇ ਨਾਲ ਅਰਥ ਦਿੱਤਾ ਹੋਇਆ ਸੀ ਥੱਲਿਓਂ।
ਇਹਨੂੰ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਕਰ ਦਿਓ ਜਰੂਰ ਤੇ ਪਹੁੰਚਾ ਦਿਓ, ਤੇ ਚੋਰਾਂ ਤੇ ਕਰਨਾ ਪਊਗਾ ਕੰਟਰੋਲ। ਇਹ ਮੰਨ ਲਓ ਖੇਤਾਂ 'ਚੋਂ ਚੋਰੀਆਂ ਕਰਦੇ ਆ, ਘਰਾਂ 'ਚੋਂ ਵੀ ਕਰਨਗੇ, ਤੇ ਆਪਾਂ ਨੂੰ ਤੁਰੇ ਜਾਂਦਿਆਂ ਨੂੰ ਵੀ ਛੱਡਦੇ ਨਹੀਂ ਇਹ। ਇਹਨਾਂ ਦੇ ਕੰਟਰੋਲ ਪੂਰੇ ਹੀ ਕਰਨਾ ਪਊ ਆਪਾਂ ਨੂੰ।
ਇਹ ਆਪਾਂ ਪਹਿਲਾਂ ਨਵੀਂ ਲਾਈ ਸੀ, ਹੁਣ ਦੁਬਾਰਾ ਫੇਰ ਨਵੀਂ ਲਾਉਣੀ ਪਊ।
ਹੁਣ ਆਪਾਂ ਤਾਂ ਪੈਸਾ ਪੈਸਾ ਇਕੱਠਾ ਕਰਦੇ ਆ ਫਸਲ 'ਚੋਂ ਵੀ ਚੱਲ ਯਾਰ ਵੀ ਆਪਣੇ ਯਾਰ ਹੁਣ ਨਰਮਾ ਜਦੋਂ ਆਪਣਾ ਨਰਮੇ ਦੀ ਪੱਟੀ ਹੈ ਬਠਿੰਡਾ ਤੇ ਮਾਨਸਾ, ਵੀ ਨਰਮੇ ਦਾ ਕਰਕੇ ਝੋਨਾ ਲਾਉਣਾ ਪਿਆ ਆਪਾਂ ਨੂੰ, ਵੀ ਚਲੋ ਮੋਟਰਾਂ ਲਵਾ ਲੈਂਦੇ ਹਾਂ ਸੋਲਰ ਵਾਲੀਆਂ, ਰੁਪਈਏ ਭਰੇ ਤੇ ਹੁਣ ਦੁਬਾਰੇ ਭਰਨੇ ਪੈਣੇ ਆਪਾਂ ਨੂੰ ਪੈਸੇ ਇਹ।
ਹਾਂ, ਫਿਰ ਕੋਈ ਤਾਰ ਲਾਉਣ ਵਾਸਤੇ ਵੀ ਨਹੀਂ ਛੱਡੀ, ਨਾਲ ਕੋਈ ਤਾਰ ਟੋਟਾ ਹੀ ਲੱਗ।